ਕਿ 1,20,000 ਕਰੋੜ ਰੁਪਏ ਦਾ ਕਰਜ਼ਾ, ਔਰ ਇਹਦੇ ਨਾਲ ਹੀ ਤੁਸੀਂ ਕਰਜ਼ਾ ਹੋਰ ਲੈਣ ਵਾਸਤੇ ਵੀ ਤੁਸੀਂ ਚਿੱਠੀ ਲਿਖ ਰਹੇ ਹੋ ਸੈਂਟਰ ਨੂੰ, ਇਹਦੀ ਜਸਟੀਫਿਕੇਸ਼ਨ ਕੀ ਹੈ 1,20,000 ਕਰੋੜ ਰੁਪਏ ਦਾ?
ਦੇਖੋ, ਦੁਨੀਆ ਦੇ ਲਗਭਗ ਸਾਰੇ ਦੇਸ਼ਾਂ ਤੇ ਕਰਜ਼ਾ ਹੈ, ਭਾਰਤ ਦੇ ਸਭ ਸਾਰੇ ਸਟੇਟਾਂ ਤੇ ਕਰਜ਼ਾ ਹੈ। ਇਹ ਸੱਚ ਆ, ਇਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ।
ਪਰ ਉਹ ਕਹਿੰਦੇ ਤੁਸੀਂ ਤਾਂ ਬਹੁਤ ਅੱਗੇ ਖਿੱਚ ਕੇ ਲੈ ਕੇ ਜ਼ਿਆਦਾ 1100 ਰੁਪਏ ਵਾਲੇ ਤੇ ਘੇਰ ਲੈਂਦੇ ਤੁਹਾਨੂੰ, ਫਿਰ ਮੋੜ ਘੇੜ ਕੇ ਕਹਿੰਦੇ ਆ ਗੱਡੀ ਆ ਜਾਂਦੀ 1100 ਰੁਪਏ ਬੀਬੀਆਂ ਨੂੰ ਕਦੋਂ ਦਿਓਗੇ?
ਦੇਖੋ, ਜਦੋਂ ਕੁਛ ਨਹੀਂ ਸਰ, ਜਦੋਂ ਹਾਂ ਅਸੈਸਮੈਂਟ, ਮੈਂ ਉਹੀ ਗੱਲ ਕਰਦਾ, ਅਸੈਸਮੈਂਟ ਲਾਓ।
ਕਹਿੰਦੇ ਅਸੈਸਮੈਂਟ ਚੀਮਾ ਸਾਹਿਬ ਹੈਗਾ ਕਿੰਨਾ ਕੁ ਮਤਲਬ ਖਰਚਾ ਬੀਬੀਆਂ ਵਾਲਾ, ਉਹਨਾਂ ਨੇ ਬੀਬੀਆਂ ਵਾਲੇ ਮਸਲੇ ਤੇ ਘੇਰਿਆ ਬੀਬਾ ਜੀ ਨੇ, ਉਹ ਕਹਿੰਦੇ ਹਰਿਆਣਾ ਦੇ ਵਿੱਚ ਦੇਤਾ ਪਰ ਪੰਜਾਬ ਵਾਲਿਆਂ ਨੇ ਤੇ ਕਹਿੰਦੇ ਪਹਿਲਾਂ ਵਾਅਦਾ ਕੀਤਾ ਸੀਗਾ। ਇਹ ਮੋੜ ਘੇੜ ਕੇ ਫਿਰ ਗੱਲ ਤੁਹਾਨੂੰ ਟਾਰਗੇਟ ਬੀਬੀਆਂ ਵਾਲੇ ਤੇ ਕੀਤਾ।
ਚਲੋ ਅੱਜ ਕੱਲ੍ਹ ਉਹ ਜਦੋਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਕਿੰਨਾ ਐਕਸਾਈਜ਼ ਦੇ ਅੰਦਰ ਪੈਸਾ ਆਇਆ ਸੀਗਾ? 20,545 ਕਰੋੜ ਰੁਪਈਆ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ 5 ਸਾਲ 17 ਤੋਂ 22, ਕਿੰਨਾ ਪੈਸਾ ਆਇਆ? 27,395 ਕਰੋੜ ਰੁਪਈਆ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ 3 ਸਾਲਾਂ 'ਚ ਕਿੰਨਾ ਆਇਆ? 28,020 ਕਰੋੜ। ਕਾਂਗਰਸ ਦੇ ਸਮੇਂ ਸਿਰਫ ਤੇ ਸਿਰਫ 21,000 ਕਰੋੜ ਰੁਪਏ ਦਾ ਰੈਵਨਿਊ ਇਕੱਠਾ ਹੋਇਆ ਸੀ ਜੀਐਸਟੀ 'ਚ। ਸਾਡੇ ਵੇਲੇ ਕਿੰਨਾ ਹੋ ਗਿਆ? 64,000 ਕਰੋੜ ਨੂੰ ਅਸੀਂ ਪਾਰ ਕਰ ਗਏ। ਇਹ ਸਾਡਾ 3 ਸਾਲ ਦਾ ਅੰਕੜਾ ਹੈਗਾ। ਸੋ ਇਹਦਾ 5 ਸਾਲਾਂ 'ਚ 100 ਕਰੋੜ ਰੁਪਏ ਦੀ ਆਮਦਨੀ ਵਧਾ ਸਕੇ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 3 ਸਾਲ ਹੋ ਗਏ, 3 ਸਾਲਾਂ 'ਚ 14,786 ਕਰੋੜ ਰੁਪਏ ਦਾ ਰੈਵਨਿਊ ਕਲੈਕਸ਼ਨ ਜਿਹੜੀ ਆ ਉਹ ਪੰਜਾਬ ਦੇ ਖਜ਼ਾਨੇ 'ਚ ਆ ਚੁੱਕੀ ਆ। ਇਹਨਾਂ ਦੇ ਸਮੇਂ ਤਾਂ ਬੱਤੀ ਗੁੱਲ ਪੰਜਾਬ ਸੀ, ਹੁਣ ਬੱਤੀ ਫੁੱਲ ਪੰਜਾਬ ਆ। ਕਦੇ ਲਾਈਟ ਆਉਂਦੀ ਨਹੀਂ ਸੀ, ਹੁਣ ਲਾਈਟ ਜਾਂਦੀ ਨਹੀਂ ਕਦੇ ਹੈਗੀ। ਪੰਜਾਬ ਦੇ ਕਿਸਾਨ ਦੇ ਖੇਤ ਤੱਕ 8 ਘੰਟੇ ਬਿਜਲੀ ਦੀ ਗੱਲ ਕਰਦੇ ਨੇ, 16-16 ਘੰਟੇ ਬਿਜਲੀ ਜਾਂਦੀ ਆ।
ਬਦਲਦਾ ਪੰਜਾਬ ਜ਼ਿਕਰ ਕੀਤਾ ਤੁਸੀਂ, ਬਦਲਦਾ ਪੰਜਾਬ ਨਾਂ ਦਿੱਤਾ ਬਜਟ ਨੂੰ, ਕਿਸ ਤਰੀਕੇ ਨਾਲ ਬਦਲ ਰਿਹਾ ਪੰਜਾਬ?
ਚਾਹੇ ਪੰਜਾਬ ਦੀ ਕਾਨੂੰਨ ਵਿਵਸਥਾ ਹੋਵੇ, ਚਾਹੇ ਪੰਜਾਬ ਦਾ ਐਜੂਕੇਸ਼ਨ ਦੀ ਵਿਵਸਥਾ ਹੋਵੇ, ਚਾਹੇ ਪੰਜਾਬ ਦੀਆਂ ਸਿਹਤ ਵਿਵਸਥਾਵਾਂ ਹੋਣ, ਚਾਹੇ ਪੰਜਾਬ ਦਾ ਨਸ਼ੇ ਦੀ ਗੱਲ ਹੋਵੇ, ਹਰ ਪਾਸੇ ਪਿਛਲੇ 20 ਸਾਲਾਂ ਤੋਂ ਪੰਜਾਬ ਨੂੰ ਬੁਰੀ ਤਰ੍ਹਾਂ ਤੋੜਿਆ ਗਿਆ। 84-85 ਤੋਂ ਬਾਅਦ ਪੰਜਾਬ ਨੂੰ ਹੱਦ ਬੁਰੇ ਢੰਗ ਦੇ ਨਾਲ ਜਿਹੜਾ ਹੈਗਾ, ਬਹੁਤ ਬੁਰੇ ਢੰਗ ਦੇ ਨਾਲ ਪੰਜਾਬ ਨੂੰ ਲੁੱਟਿਆ ਗਿਆ। ਸਰਕਾਰਾਂ ਕਿਹਦੀਆਂ ਰਹੀਆਂ ਨੇ ਪੰਜਾਬ? ਅਕਾਲੀ ਦਲ ਦੀ ਸਰਕਾਰ ਰਹੀ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ ਹੈ, ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ। ਪੰਜਾਬ ਖੇਡਾਂ ਦੇ ਖੇਤਰ 'ਚ ਪਛੜ ਗਿਆ, ਪੰਜਾਬ ਆਰਥਿਕਤਾ ਦੇ ਖੇਤਰ 'ਚ ਪਛੜ ਗਿਆ, ਪੰਜਾਬ ਐਗਰੀਕਲਚਰ ਦੇ ਖੇਤਰ 'ਚ, ਖੇਤੀਬਾੜੀ ਦੇ ਸੈਕਟਰ 'ਚ ਪਛੜ ਗਿਆ। ਨਸ਼ਿਆਂ ਦਾ ਹੜ੍ਹ ਬਹਾਤਾ ਪੰਜਾਬ ਦੇ ਅੰਦਰ। ਪੰਜਾਬ ਨੂੰ ਟਾਈਟਲ ਕੀ ਮਿਲ ਗਿਆ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ? ਉੜਦਾ ਪੰਜਾਬ। ਪੰਜਾਬ ਨੂੰ ਟਾਈਟਲ ਕੀ ਮਿਲ ਗਿਆ? ਉਜੜਦਾ ਪੰਜਾਬ। ਔਰ 5 ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਇੱਕ ਵੀ ਕੰਮ ਨਹੀਂ ਕੀਤਾ। ਉਹੀ ਨਸ਼ੇ, ਉਹੀ ਬਦਅਮਨੀ, ਉਹੀ ਪੰਜਾਬ ਨੂੰ ਬਰਬਾਦ ਕਰਨ ਦੇ ਸਿਸਟਮ ਚੱਲਦਾ ਰਿਹਾ ਪੰਜਾਬ 'ਚ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ।
ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਅੱਜ ਬਜਟ ਪੇਸ਼ ਕੀਤਾ। 2,36,000 ਕਰੋੜ ਤੋਂ ਵੱਧ ਦੇ ਬਜਟ ਦੀ ਤਜਵੀਜ਼ ਪੇਸ਼ ਕੀਤੀ ਗਈ ਹੈ ਔਰ ਇਸ ਬਜਟ ਨੂੰ ਨਾਂ ਦਿੱਤਾ ਗਿਆ ਬਦਲਦਾ ਪੰਜਾਬ। ਪੰਜਾਬ ਕਿਸ ਤਰੀਕੇ ਦੇ ਨਾਲ ਬਦਲ ਰਿਹਾ ਹੈ, ਕਿਸ ਤਰੀਕੇ ਦੇ ਨਾਲ ਕੰਮਕਾਜ ਹੋ ਰਹੇ ਆ, ਇਹਨਾਂ ਚੀਜ਼ਾਂ ਨੂੰ ਲੈ ਕੇ ਗੱਲਬਾਤ ਕਰਾਂਗੇ ਔਰ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਸਾਡੇ ਨਾਲ ਨੇ। ਕਿਸ ਤਰੀਕੇ ਦੇ ਨਾਲ ਕੰਮ ਹੁੰਦਾ ਹੋਇਆ ਨਜ਼ਰ ਆਊਗਾ, ਕਿਉਂਕਿ ਬਜਟ ਦੇ ਵਿੱਚ ਸਾਫ਼ ਤੌਰ ਤੇ ਜਿਹੜੀ ਝਲਕ ਜ਼ਿਆਦਾ ਪੈਂਦੀ ਹੋਈ ਨਜ਼ਰ ਆਈ, ਉਹ ਨਜ਼ਰ ਆਈ ਹੈ ਨਸ਼ੇ ਦੇ ਮਸਲੇ ਤੇ ਔਰ ਸਿੱਖਿਆ ਦੇ ਮਸਲੇ ਤੇ ਔਰ ਨਾਲ ਹੀ ਖੇਡਾਂ ਨੂੰ ਲੈ ਕੇ ਸਰਕਾਰ ਕੰਮ ਕਰ ਰਹੀ ਹੈ। ਗੱਲਬਾਤ ਕਰਦੇ ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ pro Punjab TV.
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਚੀਮਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਨਸ਼ੇ ਨੂੰ ਲੈ ਕੇ ਤੁਸੀਂ ਫੋਕਸ ਕੀਤਾ ਇਹਦੇ ਤੇ ਪ੍ਰਾਇਮਰੀ ਤੌਰ ਤੇ ਨਜ਼ਰ ਆ ਰਿਹਾ ਜਿਸ ਤਰੀਕੇ ਦੇ ਨਾਲ, ਔਰ ਪਿਛਲੇ ਦਿਨਾਂ 'ਚ ਜਿਹੜੀਆਂ ਤੁਸੀਂ ਮੁਹਿੰਮ ਵਿੱਢੀ ਹੈ ਉਹਦਾ ਜ਼ਿਕਰ ਕੀਤਾ ਬਜਟ ਦੇ ਵਿੱਚ, ਖਾਸ ਤੌਰ ਤੇ ਬਦਲਦਾ ਪੰਜਾਬ ਜ਼ਿਕਰ ਕੀਤਾ ਤੁਸੀਂ, ਬਦਲਦਾ ਪੰਜਾਬ ਨਾਂ ਦਿੱਤਾ ਬਜਟ ਨੂੰ, ਕਿਸ ਤਰੀਕੇ ਨਾਲ ਬਦਲ ਰਿਹਾ ਪੰਜਾਬ?
ਦੇਖੋ, 3 ਸਾਲ ਪਹਿਲਾਂ ਪੰਜਾਬ ਦੇ ਲੋਕਾਂ ਨੇ ਬਦਲਾਅ ਦੇ ਨਾਂ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ। ਦੇਖੋ, ਪੰਜਾਬ ਨੂੰ ਜੇ ਆਜ਼ਾਦੀ ਦੀ ਗੱਲ ਕਰੀਏ, 1947 'ਚ ਦੇਸ਼ ਆਜ਼ਾਦ ਹੋਇਆ, 1961 'ਚ ਪੰਜਾਬੀ ਸੂਬਾ ਜਿਹੜਾ ਕਿ ਵੱਡਾ ਪੰਜਾਬ ਸੀ, ਹੌਲੀ ਹੌਲੀ ਜਿਹੜਾ ਪ੍ਰੈਜ਼ੈਂਟ ਪੰਜਾਬ ਆ 1961 ਦੇ ਵਿੱਚ ਉਹਦੀ ਹੋਂਦ ਵਿੱਚ ਆਉਂਦਾ ਗਾ। ਔਰ ਉਸ ਤੋਂ ਬਾਅਦ ਜੇ ਜ਼ਿਆਦਾ ਲੰਬਾ ਸਮਾਂ ਵੀ ਨਾ ਜਾਈਏ, ਪਿਛਲੇ 4-5 ਦਹਾਕਿਆਂ ਤੋਂ ਪੰਜਾਬ ਦੀ ਚਾਹੇ ਅਰਥ ਵਿਵਸਥਾ ਹੋਵੇ, ਚਾਹੇ ਪੰਜਾਬ ਦੀ ਕਾਨੂੰਨ ਵਿਵਸਥਾ ਹੋਵੇ, ਚਾਹੇ ਪੰਜਾਬ ਦਾ ਐਜੂਕੇਸ਼ਨ ਦੀ ਵਿਵਸਥਾ ਹੋਵੇ, ਚਾਹੇ ਪੰਜਾਬ ਦੀਆਂ ਸਿਹਤ ਵਿਵਸਥਾਵਾਂ ਹੋਣ, ਚਾਹੇ ਪੰਜਾਬ ਦਾ ਨਸ਼ੇ ਦੀ ਗੱਲ ਹੋਵੇ, ਹਰ ਪਾਸੇ ਪਿਛਲੇ 20 ਸਾਲਾਂ ਤੋਂ ਪੰਜਾਬ ਨੂੰ ਬੁਰੀ ਤਰ੍ਹਾਂ ਤੋੜਿਆ ਗਿਆ, ਬੁਰੀ ਤਰ੍ਹਾਂ ਬਰਬਾਦ ਕੀਤਾ ਗਿਆ। ਤੁਸੀਂ 84 ਚ ਲੈ ਲਓ, 85 ਚ ਲੈ ਲਓ, 84 85 ਤੋਂ ਬਾਅਦ ਪੰਜਾਬ ਨੂੰ ਹੱਦ ਬੁਰੇ ਢੰਗ ਦੇ ਨਾਲ ਜਿਹੜਾ ਹੈਗਾ, ਬਹੁਤ ਬੁਰੇ ਢੰਗ ਦੇ ਨਾਲ ਪੰਜਾਬ ਨੂੰ ਲੁੱਟਿਆ ਗਿਆ। ਸਰਕਾਰਾਂ ਕਿਹਦੀਆਂ ਰਹੀਆਂ ਨੇ ਪੰਜਾਬ 'ਚ? ਅਕਾਲੀ ਦਲ ਦੀ ਸਰਕਾਰ ਰਹੀ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ ਹੈ, ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ। ਪੰਜਾਬ ਖੇਡਾਂ ਦੇ ਖੇਤਰ 'ਚ ਪਛੜ ਗਿਆ, ਪੰਜਾਬ ਆਰਥਿਕਤਾ ਦੇ ਖੇਤਰ 'ਚ ਪਛੜ ਗਿਆ, ਪੰਜਾਬ ਐਗਰੀਕਲਚਰ ਦੇ ਖੇਤਰ 'ਚ, ਖੇਤੀਬਾੜੀ ਦੇ ਸੈਕਟਰ 'ਚ ਪਿਛੜ ਗਿਆ, ਪੰਜਾਬ ਉਦਯੋਗ ਦੇ ਖੇਤਰ 'ਚ ਪਿਛੜ ਗਿਆ। ਪੰਜਾਬ 'ਚ ਵੱਧ ਕੀ ਗਿਆ? ਪੰਜਾਬ 'ਚ ਨਸ਼ਾ ਵਧਾਤਾ, ਨਸ਼ਿਆਂ ਦਾ ਹੜ੍ਹ ਬਹਾਤਾ ਪੰਜਾਬ ਦੇ ਅੰਦਰ। ਪੰਜਾਬ ਨੂੰ ਟਾਈਟਲ ਕੀ ਮਿਲ ਗਿਆ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ? ਉੜਦਾ ਪੰਜਾਬ। ਪੰਜਾਬ ਨੂੰ ਟਾਈਟਲ ਕੀ ਮਿਲ ਗਿਆ? ਉਜੜਦਾ ਪੰਜਾਬ। ਔਰ 5 ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਇੱਕ ਵੀ ਕੰਮ ਨਹੀਂ ਕੀਤਾ। ਉਹੀ ਨਸ਼ੇ, ਉਹੀ ਬਦਅਮਨੀ, ਉਹੀ ਪੰਜਾਬ ਨੂੰ ਬਰਬਾਦ ਕਰਨ ਦੇ ਸਿਸਟਮ ਚੱਲਦਾ ਰਿਹਾ ਪੰਜਾਬ 'ਚ। ਸੋ 3 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਏ ਨੂੰ, ਹੁਣ ਰੰਗ ਦਿਖਣਾ ਸ਼ੁਰੂ ਹੋ ਗਿਆ ਕਿ ਕਿਸ ਤਰ੍ਹਾਂ ਪੰਜਾਬ ਦਾ ਰੈਵਨਿਊ ਵੱਧ ਰਿਹਾ, ਕਿਸ ਤਰ੍ਹਾਂ ਪੰਜਾਬ ਤਰੱਕੀ ਕਰ ਰਿਹਾ। ਔਰ ਨਸ਼ਿਆਂ ਦੇ ਖਿਲਾਫ ਸਭ ਤੋਂ ਵੱਡਾ ਹਮਲਾ ਜੇਕਰ ਇਤਿਹਾਸਕ ਤੌਰ ਤੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤਾ। ਜੋ ਪਿਛਲੇ 3 ਸਾਲ ਵੀ ਛੱਡ ਦਈਏ, 3 ਸਾਲਾਂ 'ਚ ਬਹੁਤ ਲੋਟ ਆਫ ਵਰਕ ਜਿਹੜਾ ਔਨ the drug side ਹੋਇਆ। ਤਾਂ ਦੋਵਾਂ ਪਿਛਲੇ 1 ਮਹੀਨੇ ਤੋਂ 1 ਮਾਰਚ ਦੀ ਗੱਲ ਕਰੀਏ ਤਾਂ ਹੁਣ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ। ਅਸੀਂ ਇਹ ਨਹੀਂ ਕਿ ਇਕੱਲਾ ਐਲਾਨ ਕੀਤਾ ਜਾਂ ਪੁਲਿਸ ਸਟੇਸ਼ਨਾਂ ਤੱਕ ਸੀਮਿਤ ਸੀ, ਅਸੀਂ ਐਂਟੀ ਡਰੋਨ ਸਿਸਟਮ, ਕਿਉਂਕਿ ਸਰਹੱਦ ਤੋਂ ਪਾਰ ਨਸ਼ਾ ਆਉਂਦਾ ਗਾ, ਪੂਰਾ ਦੇਸ਼ ਜਾਣਦਾ ਗਾ ਕਿ ਪੰਜਾਬ ਦਾ ਬਾਰਡਰ 500 ਕਿਲੋਮੀਟਰ ਸਰਹੱਦ ਦੇ ਨਾਲ ਲੱਗਦਾ ਗਾ ਔਰ ਸਰਹੱਦ ਤੋਂ ਪਾਰੋਂ ਪਾਕਿਸਤਾਨ ਦੀ ਤਰਫੋਂ ਨਸ਼ਾ ਆਉਂਦਾ ਗਾ। ਉਹਨੂੰ ਰੋਕਣ ਲਈ ਕਿਸੇ ਸਰਕਾਰ ਨੇ ਕੋਈ ਐਂਟੀ ਡਰੋਨ ਸਿਸਟਮ ਨਹੀਂ ਕੀਤਾ, ਕਿਉਂਕਿ ਡਰੋਨ ਰਾਹੀਂ ਨਸ਼ਾ ਆਉਂਦਾ ਗਾ। ਸੋ ਅਸੀਂ ਉਹ ਜਿਹੜਾ ਸਿਸਟਮ ਡਿਵੈਲਪ ਕਰਨ ਲਈ ਉਹਦੇ ਲਈ ਜਿਹੜੇ ਪੈਸੇ ਨੇਗੇ ਉਹ ਬਜਟ ਦੇ ਅੰਦਰ ਉਪਬੰਧ ਕੀਤੇ ਨੇਗੇ। ਅਸੀਂ ਸੈਕੰਡ ਲਾਈਨ ਆਫ ਡਿਫੈਂਸ, ਯਾਨੀ ਕਿਉਂਕਿ 20-50 ਕਿਲੋਮੀਟਰ ਤੱਕ BSF border security force ਜਿਹੜੀ ਆ ਉਹਦਾ ਪ੍ਰੋਟੈਕਸ਼ਨ ਆ ਗਈ, ਉਹਦੇ ਨਾਲ ਹੀ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਉਹਦੀ ਕ੍ਰੀਏਸ਼ਨ ਕੀਤੀ ਹੈ। 5000 ਪੰਜਾਬ ਦੇ ਯੰਗਸਟਰ ਜਿਹੜੇ ਨੌਜਵਾਨ ਨੇਗੇ ਉਹਨਾਂ ਨੂੰ BSF 'ਚ ਹੋਮਗਾਰਡ 'ਚ ਭਰਤੀ ਕਰਾਂਗੇ। ਅਸੀਂ ਡਰੱਗ ਸੈਂਸਸ ਕਰਵਾ ਰਹੇ ਹਾਂਗੇ ਕਿ ਨਸ਼ਿਆਂ ਦੇ ਉੱਤੇ ਸੈਂਸਸ ਹੋਣੀ ਚਾਹੀਦੀ ਹੈ ਕਿ ਕਿਵੇਂ ਕਿਵੇਂ ਕਿੱਥੇ ਕਿੱਥੇ ਨਸ਼ੇ ਭਾਰੂ ਨੇ, ਕਿਹੜੇ ਪਿੰਡ 'ਚ, ਕਿਹੜੇ ਸ਼ਹਿਰ 'ਚ, ਕਿਹੜੇ ਬਲਾਕ 'ਚ ਕਿੱਥੇ ਕਿੱਥੇ ਨਸ਼ੇ ਨੇਗੇ, ਤਾਂ ਕਿ ਉਸ ਲਾਈਨ ਨੂੰ ਬੁਰੀ ਤਰ੍ਹਾਂ ਤਬਾਹ ਕੀਤਾ ਜਾਵੇ। ਔਰ ਜਿਹੜੇ ਯੰਗਸਟਰ ਨੇਗੇ, ਇਕੱਲੇ ਇਹ ਨਹੀਂ ਕਿ ਉਹਨਾਂ ਨੂੰ ਛੱਡ ਦਿਆਂਗੇ, ਯੰਗਸਟਰ ਨੂੰ ਕਿਵੇਂ ਮੇਨ ਸਟਰੀਮ 'ਚ ਲੈ ਕੇ ਆਉਣਾ, ਉਹਦੇ ਲਈ ਅਸੀਂ ਖੇਡ ਨਰਸਰੀਆਂ ਦੀ ਸਥਾਪਨਾ ਕਰ ਰਹੇ ਹਾਂ, ਸਪੋਰਟਸ ਦੇ ਖੇਤਰ ਨੂੰ ਨਾਲ ਜੋੜਨਾ, ਕਿਉਂਕਿ ਜਦੋਂ ਡਰੱਗ ਤੋਂ ਹਟਾਉਣਾ, ਕਿਸੇ ਵੀ ਵਿਅਕਤੀ ਨੂੰ ਡਰੱਗ ਤੋਂ ਹਟਾਉਣਾ ਜਾਂ ਡਰੱਗ ਦੇ ਸਾਈਡ ਤੇ ਜਾਣ ਤੋਂ ਰੋਕਣਾ ਜਾਂ ਨਸ਼ੇ ਤੋਂ ਜਾਣ ਤੋਂ ਰੋਕਣਾ, ਤਾਂ ਉਹਦਾ ਇੱਕੋ ਇੱਕ ਉਪਾਅ ਹੁੰਦਾ ਕਿ ਉਹਨੂੰ ਖੇਡਾਂ ਵੱਲ ਲਾਇਆ ਜਾਵੇ, ਉਹਨੂੰ ਸਪੋਰਟਸ ਵੱਲ ਲਾਇਆ ਜਾਵੇ। ਤੁਸੀਂ ਖੇਡਦੇ ਹੋ, ਤੁਹਾਡਾ ਕਦੇ ਵੀ ਨਸ਼ੇ ਵੱਲ ਜਾਣ ਨੂੰ ਜੀ ਨਹੀਂ ਕਰਦਾ। ਤੁਸੀਂ ਕੁੱਦਦੇ ਹੋ, ਤੁਹਾਡਾ ਕਦੇ ਨਸ਼ੇ ਵੱਲ ਜਾਣ ਦੀ ਕੰਮ ਨਹੀਂ ਕਰਦਾ। ਸੋ ਅਸੀਂ 979 ਕਰੋੜ ਰੁਪਏ ਦਾ ਵੱਡਾ ਬਜਟ ਜਿਹੜਾ ਇਸ ਗੱਲ ਲਈ ਰੱਖਿਆ ਕਿ ਪੰਜਾਬ ਦੇ ਅੰਦਰ ਖੇਡ ਨਰਸਰੀਆਂ ਬਣਨਗੀਆਂ, ਅੱਛੇ ਟਰੈਕ ਬਣਨਗੇ, ਅੱਛੇ ਜਿਹੜੇ ਹੈਗੇ ਨੇ ਪਲੇ ਗਰਾਊਂਡ ਬਣਨਗੇ, ਅੱਛਾ ਜਿਹੜਾ ਹੈਗਾ ਵਾਲੀਬਾਲ ਦੇ ਗਰਾਊਂਡ, ਫੁੱਟਬਾਲ ਦੇ ਗਰਾਊਂਡ, ਕ੍ਰਿਕਟ ਦੇ ਗਰਾਊਂਡ, ਹਾਕੀ ਦੇ ਗਰਾਊਂਡ, ਕਬੱਡੀ ਦੇ ਗਰਾਊਂਡ, ਕੁਸ਼ਤੀ ਦੇ ਗਰਾਊਂਡ, ਬਾਕਸਿੰਗ ਦੇ ਗਰਾਊਂਡ, ਇਹ ਸਾਰੇ ਗਰਾਊਂਡ ਜਿਹੜੇ ਨੇ ਉਹ ਪਿੰਡਾਂ 'ਚ ਬਣਨਗੇ। ਔਰ ਪੰਜਾਬ ਦਾ ਯੂਥ ਜਿਹੜਾ ਜਿੱਥੇ ਸਪੋਰਟਸ ਦੇ ਅੰਦਰ ਤਰੱਕੀ ਕਰੂਗਾ ਔਰ ਜਿਹੜਾ ਬਦਲਦਾ ਪੰਜਾਬ ਆ ਸਾਡਾ, ਉਹਦੇ ਅੰਦਰ ਆਪਣਾ ਯੋਗਦਾਨ ਪਾਊਗਾ। ਸੋ ਇਸੇ ਲਈ ਅਸੀਂ ਜਿੱਥੇ ਨਸ਼ਿਆਂ ਦੇ ਖਾਤਮੇ ਦੀ ਮੁਹਿੰਮ ਸ਼ੁਰੂ ਕੀਤੀ ਹੈ ਤੇ ਨਾਲ ਦੀ ਨਾਲ ਸਪੋਰਟਸ ਦਾ ਵੀ ਇਨਫਰਾਸਟ੍ਰਕਚਰ ਬਰਾਬਰ ਖੜਾ ਕਰਾਂਗੇ।
ਡਰੱਗ ਸੈਂਸਸ ਦਾ ਤੁਸੀਂ ਜ਼ਿਕਰ ਕੀਤਾ ਕਿ ਜਿਹੜੇ ਨਸ਼ਾ ਕਰ ਰਹੇ ਆ ਉਹਨਾਂ ਨੂੰ ਵੀ ਚਿੰਨ੍ਹਿਤ ਕੀਤਾ ਜਾਊਗਾ ਕਿ ਕੌਣ-ਕੌਣ ਨਸ਼ਾ ਕਰ ਰਿਹਾ, ਔਰ ਜੇ ਇਸ ਤਰੀਕੇ ਨਾਲ ਹੋਊਗਾ ਤਾਂ ਫਿਰ ਤੁਹਾਨੂੰ ਲੱਗਦਾ ਨਹੀਂ ਕਿ ਇੱਕ ਡੇਟਾ ਵੀ ਜੇ ਮੰਨ ਲਓ ਪਬਲਿਕ ਹੁੰਦਾ ਤਾਂ ਫਿਰ ਪੰਜਾਬ ਨੂੰ ਫਿਰ ਬਦਨਾਮ ਕੀਤਾ ਜਾਊਗਾ ਕਿ ਦੇਖੋ ਜੀ ਪੰਜਾਬ 'ਚ ਤਾਂ ਇੰਨੇ ਨਸ਼ੇੜੀ ਨੇ?
ਨਹੀਂ ਨਹੀਂ ਨਹੀਂ, ਦੇਖੋ ਗੱਲ ਕਰੋ, ਗੱਲ ਇਹ ਆ, ਨਹੀਂ ਬਿਕਰਮ ਜੀ, ਗੱਲ ਇਹ ਆ, ਜਦ ਤੱਕ ਸੱਚਾਈ ਸਾਹਮਣੇ ਨਹੀਂ ਆਉਂਦੀ ਹੈਗੀ ਤੁਸੀਂ ਸੱਚਾਈ ਤੋਂ ਲੁਕ ਨਹੀਂ ਸਕਦੇ, ਤੁਸੀਂ ਭੱਜ ਨਹੀਂ ਸਕਦੇ।
ਮਤਲਬ ਇਹ ਗੱਲ ਥੋੜੀ ਕਲੀਅਰ ਕਰ ਦਿਓ ਕਿ ਕਿਵੇਂ ਹੋਊਗਾ।
ਤੁਹਾਨੂੰ ਆਇਡੈਂਟੀਫਾਈ ਕਰਨਾ ਪਊਗਾ, ਤੁਹਾਨੂੰ ਡਾਟੇ ਦਾ ਐਨਾਲਿਸਿਸ ਕਰਨਾ ਪੈਣਾਗਾ, ਉਹਨੂੰ ਧੁਰ ਤੱਕ ਜਾ ਕੇ ਸੱਟ ਮਾਰਨੀ ਪਊ। ਜੇ ਸੱਟ ਜਦ ਤੱਕ ਵੱਜਦੀ ਨਹੀਂ ਤੁਸੀਂ ਕੁਝ ਨਹੀਂ ਕਰ ਸਕਦੇ। ਸੋ ਸੱਟ ਮਾਰਨ ਦੀ ਕੰਮ ਕਰਾਂਗੇ ਅਸੀਂ, ਡਾਟਾ ਇਕੱਠਾ ਕਰਾਂਗੇ, ਡਾਟਾ ਕਰਕੇ ਐਨਾਲਿਸਿਸ ਕਰਾਂਗੇ, ਉਹਦਾ ਇਲਾਜ ਵੀ ਕਰਾਂਗੇ, ਉਹਦਾ ਇਲਾਜ ਵੀ ਕਰਾਂਗੇ, ਸਭ ਕੁਝ ਪਬਲਿਕ ਕਰਾਂਗੇ, ਲੋਕਾਂ ਦੇ ਵਿੱਚ ਜਾਵਾਂਗੇ, ਲੋਕਾਂ ਨੂੰ ਸਮਝਾਵਾਂਗੇ ਕਿ ਭਾਈ ਆ ਫਲਾਣਾ ਪਿੰਡ ਆ, ਤੁਹਾਡੇ ਪਿੰਡ 'ਚ ਸਾਨੂੰ 25 ਬੰਦਿਆਂ ਦਾ ਪਤਾ ਲੱਗਿਆ ਹੈਗਾ ਕਿ 25 ਬੰਦੇ ਨਸ਼ਾ ਕਰਦੇ ਨੇਗੇ, 20 ਬੰਦੇ ਨਸ਼ਾ ਕਰਦੇ ਨੇ, 5 ਬੰਦੇ ਨਸ਼ਾ ਕਰਦੇ ਨੇ, ਕਿਹੜਾ ਨਸ਼ਾ ਕਰਦੇ ਨੇਗੇ, ਕੋਈ ਸ਼ਰਾਬ ਪੀਂਦਾ ਗਾ, ਕੋਈ ਕੀ ਕਰਦਾ ਗਾ, ਕੋਈ ਕਿਸ ਤੇ ਜਾਂਦਾ, ਉਹ ਸਾਰਿਆਂ ਦਾ ਅਸੀਂ ਜਿਹੜਾ ਜ਼ਿਕਰ ਕਰਕੇ ਉਸ ਤੋਂ ਬਾਅਦ ਉਹਦਾ ਜਿਹੜਾ ਨਾਲ ਦੀ ਨਾਲ ਇਲਾਜ ਵੀ ਹੋਊਗਾ।
ਪਬਲਿਕ ਹੋਊਗਾ ਡਾਟਾ ਜਾਂ ਨਹੀਂ?
ਹਾਲਾਂਕਿ ਬਹੁਤ ਵੱਡੇ ਪੱਧਰ ਤੇ ਹੈਗਾ ਨਸ਼ਾ ਤਸਕਰਾਂ ਖਤਮ ਹੋ ਚੁੱਕੇ ਨੇ, ਪਰ ਫਿਰ ਵੀ ਅਸੀਂ ਮਤਲਬ ਇੱਕ ਵੀ ਵਿਅਕਤੀ ਨੂੰ ਛੱਡਣਾ ਨਹੀਂ ਚਾਹੁੰਦੇ ਜਿਹੜਾ ਨਸ਼ਾ ਤਸਕਰ ਹੈ। ਹਰ ਇੱਕ ਵਿਅਕਤੀ ਦਾ ਅਸੀਂ ਇਲਾਜ ਚਾਹੁੰਦੇ ਹਾਂ, ਜੇ ਕੋਈ ਕਰਦਾ ਉਹਦਾ ਇਲਾਜ ਵੀ ਕਰਾਂਗੇ।
ਅੱਛਾ, ਹੈਲਥ ਸੈਕਟਰ ਤੇ ਸਭ ਤੋਂ ਵੱਧ ਜਿਹੜੀ ਚਰਚਾ ਹੋ ਰਹੀ ਹੈ, ਹੈਲਥ ਤੇ ਸਰਕਾਰ ਨੇ ਕੰਮ ਕੀਤਾ ਜਿਹੜਾ, ਕਿਉਂਕਿ ਆਮ ਤੌਰ ਤੇ ਜਿਹੜੇ ਆਮ ਲੋਕ ਆ ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਮੰਨ ਲਓ ਜਾਂਦੇ ਤਾਂ ਕਿਉਂਕਿ ਪੇਸ਼ੈਂਟ ਵੀ ਬਹੁਤ ਹੁੰਦੇ ਆ, ਔਰ ਇਹ ਹੁਣ ਜਿਸ ਤਰੀਕੇ ਦੇ ਨਾਲ ਤੁਸੀਂ ਬਜਟ ਦੇ ਵਿੱਚ ਤਜਵੀਜ਼ ਰੱਖੀ ਹੈ ਇਹਦੀ, ਔਰ ਇਹ ਕਿੰਨਾ ਬਜਟ ਹੈਲਥ ਸੈਕਟਰ ਦੇ ਲਈ ਤੁਸੀਂ ਲੈ ਕੇ ਆਏ ਹੋ, ਕਿੰਨਾ ਡੇਟਾ ਹੈ, ਮੈਂ ਇਹ ਚਾਹੁੰਦਾ ਕਿ ਜ਼ਰੂਰ ਲੋਕਾਂ ਨੂੰ ਦੱਸ ਦਿਓ ਤਾਂ ਕਿ ਇਹ ਚੀਜ਼ ਵੀ ਬਹੁਤ ਅਹਿਮ ਹੈ ਚੀਮਾ ਸਾਹਿਬ, ਕਿਉਂਕਿ ਆਮ ਲੋਕ ਜਿਹੜੇ ਆ ਔਰ ਉਹਨਾਂ ਨੂੰ ਇਹਦੇ ਨਾਲ ਵਾਕਈ ਬਹੁਤ ਰਾਹਤ ਮਿਲੂ। ਕਿੰਨਾ 10 ਲੱਖ ਕਵਰ ਕਰ ਦਿੱਤਾ ਇਹਦੇ ਤੁਸੀਂ?
ਦੇਖੋ, ਜਿਹੜਾ ਆਯੁਸ਼ਮਾਨ ਭਾਰਤ ਯੋਜਨਾ ਸੀ, ਉਹਦੇ ਤਹਿਤ ਪੰਜਾਬ ਦੇ ਲਗਭਗ 16 ਲੱਖ ਲੋਕ ਜਿਹੜੇ ਨੇਗੇ ਉਹ ਸਕੀਮ ਦੇ ਅੰਦਰ ਉਹ ਆਪਣੇ ਆਪ ਨੂੰ ਉਹਨਾਂ ਨੇ ਰਜਿਸਟਰ ਕਰਵਾਇਆ ਹੋਇਆ ਸੀਗਾ। ਔਰ 16 ਲੱਖ ਦੇ ਨਾਲ ਦੀ ਨਾਲ ਜਿਹੜੀ ਪੰਜਾਬ ਦੀ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਸੀਗੀ, ਉਹਦੇ ਵਿੱਚ 29 ਲੱਖ ਲੋਕ ਜਿਹੜੇ ਨੇਗੇ ਉਹ ਰਜਿਸਟਰਡ ਸੀ। ਟੋਟਲ 45 ਲੱਖ ਫੈਮਲੀਆਂ ਇਹਦੇ ਅੰਦਰ ਰਜਿਸਟਰਡ ਹੋਈਆਂ ਹੋਈਆਂ ਸੀਗੀਆਂ। ਹੁਣ ਸਰਕਾਰ ਨੇ ਫੈਸਲਾ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਕਿ ਪੰਜਾਬ ਦੀਆਂ ਇੰਟਾਇਰ ਪੂਰੀ ਦੀਆਂ ਪੂਰੀਆਂ 65 ਲੱਖ ਫੈਮਲੀਆਂ ਦੇ ਅੰਦਰ ਸ਼ਾਮਲ ਕਰਨਾ। ਸਾਰੀਆਂ ਫੈਮਲੀਆਂ ਦਾ ਇਲਾਜ ਇਸ ਸਕੀਮਾਂ ਦੇ ਅੰਦਰ ਹੋਊਗਾ। ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਦੇ ਤਹਿਤ 65 ਲੱਖ ਫੈਮਲੀਆਂ ਦਾ ਇਲਾਜ ਹੋਊਗਾ। ਔਰ ਇਲਾਜ ਇਹ ਨਹੀਂ ਕਿ 5 ਲੱਖ ਤੱਕ ਹੋਊਗਾ, ਉਹਦੀ ਵੀ ਲਿਮਟ ਜਿਹੜੀ ਅਸੀਂ ਵਧਾ ਕੇ 10 ਲੱਖ ਕੀਤੀ ਆ। ਸੋ 10 ਲੱਖ ਰੁਪਏ ਦੀ ਲਿਮਟ ਕੀਤੀ ਆ, ਸੋ ਤਾਂ ਕਿ ਕੋਈ ਵੀ ਪਰਿਵਾਰ ਜਿਹੜਾ ਉਹ ਇਲਾਜ ਤੋਂ ਬਿਨਾਂ ਅਧੂਰਾ ਨਾ ਰਹੇ, ਚਾਹੇ ਉਹ ਕੋਈ ਗਰੀਬ ਆ ਚਾਹੇ ਅਮੀਰ ਆ, ਇਸ ਯੋਜਨਾ ਤਹਿਤ ਇਲਾਜ ਕਰਵਾ ਸਕਦਾ ਗਾ। ਇਹਦੇ ਲਈ ਕੁੱਲ ਅਸੀਂ 5598 ਕਰੋੜ ਰੁਪਏ ਦਾ ਜਿਹੜਾ ਬਜਟ ਆ ਉਹਦਾ ਉਪਬੰਧ ਕੀਤਾ ਗਾ, ਉਹ ਰਾਖਵੇਂ ਰੱਖੇ ਨੇ।
ਆਮ ਲੋਕਾਂ ਤੱਕ ਇਹ ਗੱਲ ਜਾਵੇ, ਇਹਦੇ ਲਈ ਵੀ ਤੁਸੀਂ ਕਿਸ ਤਰੀਕੇ ਨਾਲ ਲੋਕਲ ਲੈਵਲ ਤੇ ਵੀ ਇਹਦਾ ਪ੍ਰਚਾਰ ਪ੍ਰਸਾਰ ਵੀ ਕਰੋਗੇ ਤਾਂ ਕਿ ਆਮ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਪਾਉਂਦਾ ਕਿ ਸਾਡੇ ਲਈ ਸਰਕਾਰ ਕੀ ਕਰ ਪਾ ਰਹੀ ਹੈ?
ਬਿਲਕੁਲ, ਇਹਦੀ ਇਹਦੀ ਅਸੀਂ ਡਰਾਈਵ ਚਲਾਵਾਂਗੇ, ਲੋਕਾਂ ਨੂੰ ਪ੍ਰੇਰਿਤ ਕਰਾਂਗੇ ਕਿ ਸਾਰੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਨਾਲ ਜੁੜਨ। ਜਦੋਂ ਜੁੜਨਗੇ ਉਹਨਾਂ ਦਾ 10 ਲੱਖ ਤੱਕ ਦਾ ਇਲਾਜ ਹੋਊਗਾ। ਬਹੁਤ ਸਾਰੀਆਂ ਕੈਟਾਗਰੀਆਂ ਪਹਿਲਾਂ ਵੀ ਸ਼ਾਮਲ ਸੀ ਸਾਰੇ, ਹੁਣ ਤਾਂ ਸਾਰਿਆਂ ਨੂੰ ਕਰ ਲਿਆ, ਹੁਣ ਤਾਂ ਗੱਲ ਹੀ ਛੱਡਤੀ ਨਾ, ਹੁਣ ਤਾਂ ਸਾਰਿਆਂ ਨੂੰ ਸ਼ਾਮਲ ਕਰ ਲਿਆ, ਚਾਹੇ ਕੋਈ ਅਮੀਰ ਆ ਚਾਹੇ ਗਰੀਬ ਆ, ਸਾਰੇ ਸ਼ਾਮਲ ਕਰ ਲਏ। ਔਰ ਇਲਾਜ ਵੀ 5 ਲੱਖ ਤੋਂ ਵਧਾ ਕੇ 10 ਲੱਖ ਕਰਤਾ। ਸੋ ਮੈਂ ਸਮਝਦਾ ਇਹ ਇੱਕ ਬਹੁਤ ਵੱਡੀ ਸਿਹਤ ਦੇ ਖੇਤਰ ਦੇ ਅੰਦਰ ਇੱਕ ਬਹੁਤ ਵੱਡੀ ਕ੍ਰਾਂਤੀ ਜਿਹੜੀ ਆ ਉਹ ਪੰਜਾਬ 'ਚ ਆਈ ਹੈ।
ਐਜ਼ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ, ਤੁਸੀਂ ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਬੈਟਰ ਲੱਗੀ, ਜਿਹੜੀ ਤੁਹਾਨੂੰ ਲੱਗਿਆ ਕਿ ਆਹ ਚੀਜ਼ ਤਾਂ ਕਮਾਲ ਹੀ ਹੋ ਗਈ, ਵੀ ਤੁਸੀਂ ਆਪਣੇ ਆਪ ਨੂੰ ਮੰਨਦੇ ਹੋ ਕਿ ਇਹ ਚੀਜ਼ ਕਰਕੇ ਬਹੁਤ ਸ਼ਾਨਦਾਰ ਹੋ ਗਿਆ ਕੰਮ ਐਜ਼ ਏ ਫਾਈਨਾਂਸ ਮਿਨਿਸਟਰ?
ਦੇਖੋ,
ਇਸ ਬਜਟ ਦੇ ਵਿੱਚੋਂ ਕਿਹੜੀ ਗੱਲ ਸਭ ਤੋਂ ਖਾਸ ਲੱਗੀ ਹੈ ਤੁਹਾਨੂੰ?
ਮੈਂ ਸਮਝਦਾ ਸਿੱਖਿਆ, ਪੜ੍ਹਾਈ, ਜੋ ਤੁਸੀਂ ਕਿਸੇ ਨੂੰ ਸਿੱਖਿਅਤ ਕਰਦੇ ਹੋ ਨਾ, ਜੋ ਤੁਸੀਂ ਕਿਸੇ ਨੂੰ ਉਹਦੀ ਮਾਂ ਬੋਲੀ ਨਾਲ ਜੋੜਦੇ ਹੋ, ਊੜੇ ਆੜੇ ਨਾਲ ਜੋੜਦੇ ਹੋ, ਉਹਨੂੰ ਜੋੜ ਕੇ ਉਹਨੂੰ ਸਿੱਖਿਅਤ ਕਰਦੇ ਹੋ, ਉਹਨੂੰ ਕੁਛ ਦਿੰਦੇ ਹੋ, ਤਾਂ ਮੈਂ ਸਮਝਦਾ ਮਨੁੱਖ ਜਿਹੜਾ ਉਹ ਇੱਕ ਜਿੱਥੇ ਸੁਸਾਇਟੀ ਲਈ ਕਾਰਗਰ ਸਾਬਤ ਹੁੰਦਾ ਗਾ, ਜਿੱਥੇ ਸੁਸਾਇਟੀ ਦਾ ਐਸੈਟ ਕ੍ਰੀਏਟ ਹੁੰਦਾ ਗਾ, ਸੁਸਾਇਟੀ ਦਾ ਇੱਕ ਸੂਝਵਾਨ ਅੰਗ ਬਣਦਾ ਗਾ, ਉੱਥੇ ਨਾਲ ਦੀ ਨਾਲ ਤੁਸੀਂ ਉਹਨੂੰ ਪੈਰਾਂ ਤੇ ਖੜਾ ਹੋਣ ਦੀ ਸ਼ਕਤੀ ਵੀ ਪ੍ਰਦਾਨ ਕਰਦੇ ਹੋ। ਸੋ ਸਿੱਖਿਆ ਦੇ ਖੇਤਰ ਦੇ ਅੰਦਰ ਲੋਟ ਆਫ ਵਰਕ ਜਿਹੜਾ ਬਹੁਤ ਵੱਡਾ ਕੰਮ ਪੰਜਾਬ 'ਚ ਹੋਇਆ ਗਾ। ਬਹੁਤ ਸਾਰੇ ਨਵੇਂ ਕਲਾਸਰੂਮ ਬਣੇ ਨੇਗੇ, ਕਲਾਸਰੂਮਾਂ ਦੇ ਅੰਦਰ ਬਹੁਤ ਸਾਰਾ ਬੇਸਿਕ ਫਰਨੀਚਰ ਜਿਹਨੂੰ ਆਪਾਂ ਡੈਸਕ ਕਹਿ ਦਿੰਦੇ ਹਾਂ, ਬੈਠਣ ਦਾ ਪ੍ਰਬੰਧ ਹੋਇਆ ਗਾ, ਬਲੈਕ ਬੋਰਡਸ ਬਣੇ ਨੇਗੇ, ਸਕੂਲਾਂ ਦੇ ਅੰਦਰ ਲੈਬਸ ਜਿੱਥੇ ਬੱਚੇ ਆਪਦੇ ਟੈਸਟ ਕਰਦੇ ਨੇ ਪਲੱਸ 2 ਵਾਲੇ ਜਾਂ ਮੈਟ੍ਰਿਕ ਵਾਲੇ, ਉਹ ਬਣੇ ਨੇਗੇ, ਲਾਇਬ੍ਰੇਰੀਆਂ ਬਣੀਆਂ ਨੇਗੀਆਂ, ਪਲੇ ਗਰਾਊਂਡ ਬਣੇ ਨੇਗੀਆਂ, ਸਕੂਲਾਂ ਦੀ ਜਿਹੜੀ ਚਾਰ ਦੀਵਾਰੀ ਉਹ ਸਾਰੀ ਬਣੀ ਆ। ਇਹ ਵੱਡੇ ਬਦਲਾਵ ਹੋਏ ਨੇਗੇ, ਕਿਉਂਕਿ ਸਿੱਖਿਆ ਸਾਡੀ ਨੀਂਹ ਆ, ਸਾਡੇ ਸਮਾਜ ਦੀ ਨੀਂਹ ਆ। ਅਸੀਂ ਉਸ ਨੀਂਹ ਨੂੰ ਹੋਰ ਬਹੁਤ ਮਜ਼ਬੂਤ ਕੀਤਾ ਗਿਆ। ਇਹਦੇ ਨਾਲ ਦੀ ਨਾਲ ਸਿਹਤ ਸੇਵਾਵਾਂ ਨੇਗੀਆਂ। ਤੀਜਾ ਸਪੋਰਟਸ ਦਾ ਖੇਤਰ ਹੈਗਾ। ਚੌਥਾ ਅਸੀਂ ਪੰਜਾਬ ਦੇ ਯੁਵਾ ਨੂੰ, ਪੰਜਾਬ ਦੇ ਨੌਜਵਾਨ ਨੂੰ ਜਿਹੜਾ ਪੰਜਾਬ ਨੂੰ ਡਿਸਕਨੈਕਟ ਕਰ ਗਿਆ ਸੀ, ਪੰਜਾਬ ਛੱਡ ਕੇ ਚਲਿਆ ਗਿਆ ਸੀਗਾ, ਕਦੇ ਫੋਰਨ ਨੂੰ ਭੱਜ ਰਿਹਾ ਸੀ, ਕਦੇ ਕਿਸੇ, ਉਹਨੂੰ ਅਸੀਂ ਦੁਬਾਰੇ ਰੀਕਨੈਕਟ ਪੰਜਾਬ ਨਾਲ ਕੀਤਾ ਗਾ। 50,000 ਤੋਂ ਵੱਧ ਨੌਕਰੀਆਂ ਜਿਹੜੀਆਂ ਨੇਗੀਆਂ ਉਹ ਪੰਜਾਬ ਦੇ ਨੌਜਵਾਨਾਂ ਨੂੰ ਮਿਲੀਆਂ ਨੇਗੀਆਂ ਔਰ 96,000 ਕਰੋੜ ਦਾ ਨਿਵੇਸ਼ ਅਸੀਂ 3 ਸਾਲਾਂ 'ਚ ਕੀਤਾ ਗਿਆ। ਇਹਦੇ ਨਾਲ ਦੀ ਨਾਲ ਪੰਜਾਬ ਦਾ ਅਸੀਂ ਚਾਹੇ ਐਕਸਾਈਜ਼ ਦਾ, GST ਦਾ, ਸਟੈਂਪ ਦਾ, ਟਰਾਂਸਪੋਰਟ ਦਾ, ਸਾਰੇ ਹੈੱਡ ਦੇ ਅੰਦਰ ਰੈਵਨਿਊ ਜਿਹੜਾ ਗਾ ਉਹ ਵੀ ਵਧਾਇਆ ਗਾ।
ਰੈਵਨਿਊ ਵਧਾਉਣ ਦਾ ਤੁਸੀਂ ਜ਼ਿਕਰ ਕਰਦੇ ਹੋ ਜੀ, ਮਤਲਬ ਵਿਰੋਧੀ ਇਸ ਗੱਲ ਤੇ ਲਗਾਤਾਰ ਘੇਰਦੇ ਆ, ਹਾਲਾਂਕਿ ਵਿਰੋਧੀਆਂ ਦਾ ਕੰਮ ਸਰਕਾਰ ਨੂੰ ਘੇਰਨਾ ਹੈ, ਸਰਕਾਰ ਨੂੰ ਜਗਾਉਣਾ ਵੀ ਹੈ ਸਰਕਾਰ ਨੂੰ, ਤਾਂ ਕਿ ਉਹ ਕਹਿੰਦੇ ਕਿ 1,20,000 ਕਰੋੜ ਰੁਪਏ ਦਾ ਕਰਜ਼ਾ ਔਰ ਇਹਦੇ ਨਾਲ ਹੀ ਤੁਸੀਂ ਕਰਜ਼ਾ ਹੋਰ ਲੈਣ ਵਾਸਤੇ ਵੀ ਤੁਸੀਂ ਚਿੱਠੀ ਲਿਖ ਰਹੇ ਹੋ ਸੈਂਟਰ ਨੂੰ, ਇਹਦੀ ਜਸਟੀਫਿਕੇਸ਼ਨ ਕੀ ਹੈ 1,20,000 ਕਰੋੜ ਰੁਪਏ ਦਾ ਜਿਹੜਾ ਕਰਜ਼ਾ ਲਿਆ?
ਦੇਖੋ, ਜਿਹੜਾ ਪਹਿਲਾਂ ਕਰਜ਼ੇ ਤੇ ਆ ਜਾਈਏ, ਦੁਨੀਆ ਦੇ ਲਗਭਗ ਸਾਰੇ ਦੇਸ਼ਾਂ ਤੇ ਕਰਜ਼ਾ ਹੈਗਾ, ਭਾਰਤ ਦੇ ਸਭ ਸਾਰੇ ਸਟੇਟਾਂ ਤੇ ਕਰਜ਼ਾ ਹੈਗਾ। ਇਹ ਸੱਚ ਆ, ਇਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ।
ਪਰ ਉਹ ਕਹਿੰਦੇ ਤੁਸੀਂ ਤਾਂ ਬਹੁਤ ਅੱਗੇ ਖਿੱਚ ਕੇ ਲੈ ਕੇ ਜ਼ਿਆਦਾ ਕਰਜ਼ਾ ਲੈ ਲਿਆ।
ਬਿਲਕੁਲ ਉਹ ਝੂਠ ਬੋਲਦੇ ਨੇਗੇ। ਜਿਹੜੀ ਸਾਨੂੰ ਲਿਮਟ ਪ੍ਰਿਸਕ੍ਰਾਈਬ ਕੀਤੀ ਗਈ ਆ, ਜੋ ਲਿਮਿਟੇਸ਼ਨ ਸਾਡੇ ਤੇ ਲਾਈ ਗਈ ਆ, ਜਿਹੜੀ ਸਾਰੇ ਸਟੇਟਾਂ ਤੇ ਲਾਈ ਗਈ ਆ, ਉਹਦੇ ਹਿਸਾਬ ਦੇ ਨਾਲ ਅਸੀਂ ਕਰਜ਼ਾ ਜਿਹੜਾ ਆਪਦਾ ਲੈਂਦੇ ਆ। ਜਿਹੜਾ ਸਾਡੇ GSDP ਦਾ 3% ਤੋਂ ਹਮੇਸ਼ਾ ਹੀ ਘੱਟ ਰਹਿੰਦਾ, ਉਹ ਅਸੀਂ ਲੈ ਰਹੇ ਹਾਂਗੇ, ਇਹ 'ਚ ਕੋਈ ਸ਼ੱਕ ਨਹੀਂ। ਪਰ ਨਾਲ ਦੀ ਨਾਲ ਜਿਹੜਾ ਮਹਿੰਗੇ ਦਰਾਂ ਦੇ ਉੱਤੇ ਰੇਟ ਆਫ ਇੰਟਰਸਟ ਜਿਹਦੇ ਅੰਦਰ 11%, 12% ਕਾਂਗਰਸ ਦੇ ਸਮੇਂ, BJP ਦੇ ਸਮੇਂ, ਅਕਾਲੀ ਦਲ ਦੇ, ਉਹ ਵੀ ਅਸੀਂ ਰੀਪੇ ਵੀ ਕਰ ਰਹੇ ਹਾਂ। ਭਾਈ 25-25 ਹਜ਼ਾਰ ਕਰੋੜ ਰੁਪਏ ਤਾਂ ਉਹਨਾਂ ਦਾ ਇੰਟਰਸਟ ਹੀ ਹੋ ਜਾਂਦਾ ਸਾਲ ਦਾ, ਉਹ ਅਸੀਂ ਮੋੜ ਰਹੇ ਹਾਂ। ਸੋ ਸਰਕਾਰ ਜਿਹੜੀ ਹੈ ਲਗਾਤਾਰ ਲੱਗੀ ਹੋਈ ਆ। ਵਿਰੋਧੀਆਂ ਦਾ ਕੰਮ ਆ ਵਿਰੋਧ ਕਰਨਾ। ਮੈਂ ਥੋੜ੍ਹੀ ਜਿਹੀ ਗੱਲ ਕਰਕੇ ਨਿਬੇੜੂੰਗਾ ਗੱਲ।
ਜੀ।
ਜੇ ਐਕਸਾਈਜ਼ ਦੀ ਗੱਲ ਕਰੀਏ, ਜਦੋਂ ਪੰਜਾਬ 'ਚ ਅਕਾਲੀ ਦਲ BJP ਦੀ ਸਰਕਾਰ ਸੀ, ਕਿੰਨਾ ਐਕਸਾਈਜ਼ ਦੇ ਅੰਦਰ ਪੈਸਾ ਆਇਆ ਸੀਗਾ? 20,545 ਕਰੋੜ ਰੁਪਈਆ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ 5 ਸਾਲ 17 ਤੋਂ 22, ਕਿੰਨਾ ਪੈਸਾ ਆਇਆ? 27,395 ਕਰੋੜ ਰੁਪਈਆ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ 3 ਸਾਲਾਂ 'ਚ ਕਿੰਨਾ ਆਇਆ? 28,020 ਕਰੋੜ। ਇਹ 3 ਸਾਲ ਦੀ ਮੈਂ ਗੱਲ ਕਰ ਰਿਹਾ, ਮੈਂ ਜ਼ਿਆਦਾ ਦੀ ਸਮੇਂ ਦੀ ਗੱਲ ਕਰ ਰਿਹਾ। 3 ਸਾਲਾਂ 'ਚ ਅਸੀਂ ਜਿੰਨਾ ਉਹਨਾਂ ਨੇ 5 ਸਾਲ 'ਚ ਕੰਮ ਪੈਸਾ ਇਕੱਠਾ ਕੀਤਾ, ਉਹਦੇ ਨਾਲੋਂ ਵੀ 1000 ਕਰੋੜ ਰੁਪਈਆ ਵੱਧ ਜਿਹੜਾ ਹੈਗਾ ਸਾਡਾ ਰੈਵਨਿਊ ਹੋਇਆ ਹੈਗਾ। ਜੇ GST ਦੀ ਗੱਲ ਕਰੀਏ, ਕਾਂਗਰਸ ਦੇ ਸਮੇਂ ਸਿਰਫ ਤੇ ਸਿਰਫ 21,000 ਕਰੋੜ ਰੁਪਏ ਦਾ ਰੈਵਨਿਊ ਇਕੱਠਾ ਹੋਇਆ ਸੀ GST 'ਚ। ਸਾਡੇ ਵੇਲੇ ਕਿੰਨਾ ਹੋ ਗਿਆ? 64,000 ਕਰੋੜ ਨੂੰ ਅਸੀਂ ਪਾਰ ਕਰ ਗਏ। ਇਹ ਸਾਡਾ 3 ਸਾਲ ਦਾ ਅੰਕੜਾ ਹੈਗਾ। ਸੋ ਇਹਦਾ ਮਤਲਬ ਪੰਜਾਬ ਦੇ ਅੰਦਰ ਇੱਕ ਨੇਕ ਨੀਤੀ ਵਾਲੀ, ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ। ਸਟੈਂਪ ਡਿਊਟੀ ਦੀ ਗੱਲ ਕਰੀਏ, ਕਿਉਂਕਿ ਲੈਂਡ ਮਾਫੀਆ ਤੁਸੀਂ ਵੀ ਜ਼ਿਕਰ ਬੜਾ ਕਰਦੇ ਹੁੰਦੇ ਸੀ, ਲੈਂਡ ਮਾਫੀਆ ਚੱਲਦਾ ਸੀਗਾ। ਲੈਂਡ ਮਾਫੀਆ ਨੇ ਇੰਨਾ ਕਬਜ਼ਾ ਕੀਤਾ ਹੋਇਆ ਸੀ, ਨਾ ਕਾਂਗਰਸ ਕੰਮ ਕਰ ਸਕੀ, ਨਾ ਅਕਾਲੀ ਦਲ BJP ਕੰਮ ਕਰ ਸਕਿਆ। ਅਕਾਲੀ ਦਲ BJP ਦੇ ਸਮੇਂ 12,387 ਕਰੋੜ ਰੁਪਈਆ ਔਰ ਕਾਂਗਰਸ ਦੇ ਸਮੇਂ 5 ਸਾਲਾਂ 'ਚ 12,479 ਕਰੋੜ ਰੁਪਈਆ। ਦੱਸੋ ਮੈਨੂੰ ਕੀ ਫਰਕ ਆ? ਇਹ 100 ਕਰੋੜ ਰੁਪਏ ਦਾ ਵੀ ਫਰਕ ਨਹੀਂ ਪਿਆ ਹੈਗਾ। 5 ਸਾਲਾਂ 'ਚ 100 ਕਰੋੜ ਰੁਪਏ ਦੀ ਆਮਦਨੀ ਵਧਾ ਸਕੇ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 3 ਸਾਲ ਹੋ ਗਏ, 3 ਸਾਲਾਂ 'ਚ 14,786 ਕਰੋੜ ਰੁਪਏ ਦਾ ਰੈਵਨਿਊ ਕਲੈਕਸ਼ਨ ਜਿਹੜੀ ਆ ਉਹ ਪੰਜਾਬ ਦੇ ਖਜ਼ਾਨੇ 'ਚ ਆ ਚੁੱਕੀ ਆ। ਇਹ ਜੋ ਕੁਝ ਮਰਜ਼ੀ ਕਹਿ ਦੇਣ, ਜੋ ਕੁਝ ਮਰਜ਼ੀ ਬੋਲੀ ਜਾਣ। ਸੋ ਅਸੀਂ ਪੰਜਾਬ ਦੀ ਬਿਹਤਰੀ ਲਈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਵਾਧਾ ਪੰਜਾਬ ਲਈ ਬਣਾਉਣ ਲਈ ਜਿਹੜੀ ਹੈ ਲਗਾਤਾਰ ਲੱਗੇ ਹੋਏ। ਇਹਨਾਂ ਦੇ ਸਮੇਂ ਤਾਂ ਬੱਤੀ ਗੁੱਲ ਪੰਜਾਬ ਸੀ, ਹੁਣ ਬੱਤੀ ਫੁੱਲ ਪੰਜਾਬ ਆ। ਕਦੇ ਲਾਈਟ ਆਉਂਦੀ ਨਹੀਂ ਸੀ, ਹੁਣ ਲਾਈਟ ਜਾਂਦੀ ਨਹੀਂ ਕਦੇ ਹੈਗੀ। ਪੰਜਾਬ ਦੇ ਕਿਸਾਨ ਦੇ ਖੇਤ ਤੱਕ 8 ਘੰਟੇ ਬਿਜਲੀ ਦੀ ਗੱਲ ਕਰਦੇ ਹਾਂ, 16-16 ਘੰਟੇ ਬਿਜਲੀ ਜਾਂਦੀ ਆ। 3 ਲੱਖ ਸੌਰੀ 300 ਯੂਨਿਟ ਹਰੇਕ ਘਰ ਨੂੰ ਮੁਫਤ ਬਿਜਲੀ ਮਿਲ ਰਹੀ ਹੈ। 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਸਾਰੀਆਂ ਕੌਣ ਕਰ ਰਿਹਾ? ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਪੰਜਾਬ 'ਚ ਕੰਮ ਕਰ ਰਹੀ ਹੈਗੀ। ਤਾਂ ਹੀ ਇਹ ਲੋਕ ਤੜਫ ਰਹੇ ਨੇ, ਕਿਉਂਕਿ ਇਹਨਾਂ ਨੇ ਪੰਜਾਬ ਦੇ ਅੰਦਰ ਮਾਫੀਆ ਦੀ ਸਿਰਜਣਾ ਕੀਤੀ, ਮਾਫੀਆ ਰਾਜ ਦਾ ਪੈਦਾ ਕੀਤਾ। ਸੋ ਆਮ ਆਦਮੀ ਪਾਰਟੀ ਉਸ ਮਾਫੀਆ ਰਾਜ ਨੂੰ ਖਾਤਮਾ ਕਰ ਰਹੀ ਆ। ਜਦੋਂ ਅਸੀਂ ਇਹਨਾਂ ਦੇ ਖਾਤਮਾ ਕਰਦੇ ਇਹਨਾਂ ਦੇ ਬਦਅਮਨੀ ਦਾ, ਮਤਲਬ ਮਾੜੇ ਰਾਜ ਦਾ, ਫਿਰ ਇਹ ਮਾੜਾ ਮੋਟਾ ਤੜਫਣਾ ਹੀ ਹੁੰਦਾ ਗਾ। ਜਦੋਂ ਐਕਸਾਈਜ਼ 'ਚ ਪੈਸੇ ਵੱਧਦੇ ਨੇਗੇ, ਫਿਰ ਇਹ ਤੜਫਦੇ ਨੇ ਵੀ ਸਾਡਾ ਤਾਂ ਪੈਸਾ ਗਿਆ, ਜਦੋਂ ਜੇ ਅਗਲੀ ਵਾਰ ਸਾਡੀ ਸਰਕਾਰ ਆ ਗਈ ਸਾਡਾ ਕੀ ਬਣੂਗਾ। ਸੋ ਇਹ ਤੜਫਦੇ ਨੇਗੇ, ਪਰ ਲੇਕਿਨ ਪੰਜਾਬ ਦੇ ਲੋਕਾਂ ਨੇ ਦੁਬਾਰਾ ਇਹਨਾਂ ਨੂੰ ਕਦੇ ਜ਼ਿੰਦਗੀ 'ਚ ਮੌਕਾ ਨਹੀਂ ਬਖਸ਼ਣਾ।
ਅੱਛਾ, ਇੱਕ ਦੋ ਸਵਾਲ ਹੋਰ ਆ ਛੋਟੇ ਛੋਟੇ, ਮੈਨੂੰ ਪਤਾ ਤੁਸੀਂ ਬਹੁਤ ਬਿਜ਼ੀ ਹੋ, ਬਹੁਤ ਲੋਕ ਵੇਟ ਕਰ ਰਹੇ ਆ। 1100 ਰੁਪਏ ਵਾਲੇ ਤੇ ਘੇਰ ਲੈਂਦੇ ਤੁਹਾਨੂੰ, ਫਿਰ ਮੋੜ ਘੇੜ ਕੇ ਕਹਿੰਦੇ ਆ ਗੱਡੀ ਆ ਜਾਂਦੀ 1100 ਰੁਪਏ ਬੀਬੀਆਂ ਨੂੰ ਕਦੋਂ ਦੇਵੋਗੇ?
ਦੇਖੋ, ਜਦੋਂ ਕੁਛ ਨਹੀਂ ਬਚਦਾ ਨਾ ਵਿਕਰਮ, ਜਦੋਂ ਕੁਛ ਨਹੀਂ ਬਚਦਾ ਫਿਰ 1100 ਦੀ ਗੱਲ ਕਰਦੇ ਨੇਗੇ, ਕਿਉਂਕਿ ਅਸੀਂ ਆਪਦੀ ਸਿੱਖਿਆ ਦੀ ਗਰੰਟੀ, ਸਿਹਤ ਦੀ ਗਰੰਟੀ, 300 ਯੂਨਿਟ ਬਿਜਲੀ ਦੀ ਗਰੰਟੀ, ਸਾਡੇ ਸਾਬਕਾ ਫੌਜੀਆਂ ਨੇ 1 ਕਰੋੜ ਰੁਪਏ ਦੀ ਗਰੰਟੀ ਸਾਰੀਆਂ ਪੂਰੀਆਂ ਕਰਤੀ, ਇੱਕ ਗਰੰਟੀ ਬਚ ਗਈ।
ਕਹਿੰਦੇ
ਸੋ ਬਿਲਕੁਲ 1100 ਰੁਪਇਆ ਜਿਹੜਾ ਉਹ ਵੀ ਦੇਣਾਗਾ। ਸੋ ਉਹਦੇ ਲਈ ਅਸੀਂ ਸਾਡਾ ਡਿਪਾਰਟਮੈਂਟ ਜਿਹੜੇ ਨੇ ਤੇ ਲੱਗੇ ਹੁਣ, ਕਿਉਂਕਿ ਸਾਰੀਆਂ ਗਰੰਟੀਆਂ ਪੂਰੀਆਂ, ਇੱਕ ਰਹਿ ਗਈ, ਚਾਰ ਹੋ ਗਈਆਂ ਪੂਰੀਆਂ, ਇੱਕ ਰਹਿ ਗਈ, ਉਹ ਵੀ ਅਸੀਂ ਜਿਹੜੀ ਆ ਬਹੁਤ ਜਲਦੀ ਪੂਰੀ ਕਰ ਦਿਆਂਗੇ। ਉਹਦੇ ਲਈ ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ।
ਨਹੀਂ ਕਦੋਂ ਤੱਕ? ਕਿਉਂਕਿ ਇੱਕ ਹਿੰਟ ਦੇ ਗਏ ਤਰਨਪ੍ਰੀਤ ਸੌਂਦ, ਉਹ ਕਹਿੰਦੇ ਕਿ 2027 ਦੀ ਇਲੈਕਸ਼ਨ ਅਸੀਂ ਤਾਂ ਹੀ ਲੜਨ ਵਾਸਤੇ ਜਦੋਂ ਲੋਕਾਂ 'ਚ ਜਾਵਾਂਗੇ ਉਦੋਂ ਪਹਿਲਾਂ ਪਹਿਲਾਂ ਇਹ ਵਾਅਦਾ ਪੂਰਾ ਕਰਿਆ ਹੋਇਆ ਹੋਊਗਾ। ਇਹਨੂੰ ਲੈ ਕੇ ਕੀ ਕਿੰਨਾ ਕੁ ਚੀਮਾ ਸਾਹਿਬ ਬਜਟ ਕਿੰਨਾ ਕੁ ਤੁਸੀਂ ਮੰਨਦੇ ਹੋ, ਕਿੰਨਾ ਕੁ ਖਰਚਾ ਹੋਊਗਾ?
ਨਹੀਂ, ਦੇਖੋ ਸੌਂਦ ਸਾਹਿਬ ਨੇ ਕੀ ਕਿਹਾ ਕੀ ਨਹੀਂ ਕਿਹਾ ਮੈਂ ਉੱਤੇ ਨਹੀਂ ਜਾਣਾ ਚਾਹੁੰਦਾ, ਪਰ ਲੇਕਿਨ ਅਸੀਂ ਇਹਦੇ ਤੇ ਸਾਡੇ ਡਿਪਾਰਟਮੈਂਟ ਇੰਟਰ ਜਿਹੜੇ ਡਿਪਾਰਟਮੈਂਟ ਇੰਟਰ ਜਿਹੜੀ ਸਟੇਟ ਦੇ ਡਿਪਾਰਟਮੈਂਟ ਨੇ ਸਾਡੇ, ਉਹਨਾਂ ਦੀ ਇੱਕ ਕੋਆਰਡੀਨੇਟ ਕਮੇਟੀ ਜਿਹੜੀ ਅਸੀਂ ਉਹਦਾ ਗਠਨ ਕੀਤਾ ਹੈਗਾ। ਉਹ ਕਮੇਟੀ ਜਿਹੜੀ ਦੇਖੂਗੀ ਕਿੱਥੇ ਕਿੱਥੇ ਜਿਹੜਾ ਇਹ ਕੰਮ ਕਰਨਾਗਾ।
ਕੋਈ ਅਸੈਸਮੈਂਟ ਚੀਮਾ ਸਾਹਿਬ ਹੈਗਾ ਕਿੰਨਾ ਕੁ ਮਤਲਬ ਖਰਚਾ?
ਸੋ ਜਦੋਂ ਹਾਂ ਅਸੈਸਮੈਂਟ, ਮੈਂ ਉਹੀ ਗੱਲ ਕਰਦਾ, ਅਸੈਸਮੈਂਟ ਲਾਉਣ ਲਈ ਅਸੀਂ ਕਮੇਟੀ ਦਾ ਗਠਨ ਕੀਤਾ ਹੈਗਾ।
ਜੀ ਜੀ।
ਉਹ ਕਮੇਟੀ ਜਦੋਂ ਰਿਪੋਰਟ ਦੇਊਗੀ ਉਹਦੇ ਬਾਅਦ ਲਾਗੂ ਕਰ।
ਅੱਜ ਮਹਾਰਾਣੀ ਪ੍ਰਨੀਤ ਕੌਰ ਹੁਣਾਂ ਦਾ ਬੀਬਾ ਜੀ ਦਾ ਬਿਆਨ ਆਇਆ, ਉਹ ਵੀ ਐਕਟਿਵ ਹੋ ਗਏ ਤੁਹਾਡੇ ਬਜਟ ਤੋਂ ਬਾਅਦ। ਉਹਨਾਂ ਨੇ ਕੀਤਾ, ਕਹਿੰਦੇ ਦਿੱਲੀ ਦੇ ਵਿੱਚ ਹੋ ਗਿਆ ਬੀਬੀਆਂ ਵਾਲਾ, ਉਹਨਾਂ ਨੇ ਬੀਬੀਆਂ ਵਾਲੇ ਮਸਲੇ ਤੇ ਘੇਰਿਆ ਬੀਬਾ ਜੀ ਨੇ। ਉਹ ਕਹਿੰਦੇ ਹਰਿਆਣਾ ਦੇ ਵਿੱਚ ਦੇਤਾ, ਪਰ ਪੰਜਾਬ ਵਾਲਿਆਂ ਨੇ ਤੇ ਕਹਿੰਦੇ ਪਹਿਲਾਂ ਵਾਅਦਾ ਕੀਤਾ ਸੀਗਾ। ਇਹ ਮੋੜ ਘੇੜ ਕੇ ਫਿਰ ਗੱਲ ਤੁਹਾਨੂੰ ਟਾਰਗੇਟ ਬੀਬੀਆਂ ਵਾਲੇ ਤੇ ਕੀਤਾ ਜਾਂਦਾ, ਪਰ ਕਰਨਾ ਪੈਣਾ ਤੁਹਾਨੂੰ।
ਚਲੋ ਅੱਜ ਕੱਲ੍ਹ ਕੈਪਟਨ ਸਾਹਿਬ ਦਾ ਪਰਿਵਾਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਆ, ਕੱਲ੍ਹ ਨੂੰ ਪਤਾ ਨਹੀਂ ਕਿਹੜੀ ਸ਼ਾਮਲ ਹੋ ਜਾਣ ਉਹ। ਜਦੋਂ ਉਹਨਾਂ ਦੀ ਸਰਕਾਰ ਆਈ ਸੀ, ਉਹਨਾਂ ਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਕਿਹਾ ਸੀਗਾ
17 ਚ
17 ਚ ਕਿ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰ ਦਾਂਗੇ।
ਤਲਵੰਡੀ ਸਾਬੋ ਸੀ ਇੱਥੇ।
ਤਲਵੰਡੀ ਸਾਬੋ ਤੋਂ 35 ਕਿਲੋਮੀਟਰ ਦੂਰ ਖੜੇ ਹੋ ਗਏ। ਉਹਨਾਂ ਨੇ ਤਾਂ ਕਿਹਾ ਸੀਗਾ ਕਿ ਅਸੀਂ ਪੰਜਾਬ ਦੇ ਕਿਸਾਨ ਦਾ ਸਾਰਾ ਕਰਜ਼ਾ ਮਾਫ ਕਰ ਦਿਆਂਗੇ। ਉਹ ਤਾਂ ਮਹਿਲਾਂ ਚੋਂ ਹੀ ਨਿਕਲੇ, ਉਹ ਤਾਂ ਘਰ ਚੋਂ ਨਹੀਂ ਨਿਕਲੇ ਬਾਹਰ। ਸੋ ਇਹ ਗੱਲਾਂ ਉਹ ਜੋ ਕੁਝ ਮਰਜ਼ੀ ਕਰੀ ਜਾਣ, ਇੱਕ ਵੀ ਕੰਮ ਪੰਜਾਬ 'ਚ ਨਹੀਂ ਕਰ ਪਾਏ। ਇਸੇ ਗੱਲ ਕਰਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਸ਼ਰਨ ਲਈ ਆ। ਸੋ ਆਮ ਆਦਮੀ ਪਾਰਟੀ ਸਮਾਂ ਰਹਿੰਦੇ ਸਮੇਂ ਉੱਤੇ ਆ ਕੇ ਸਾਰੇ ਫੈਸਲੇ ਲਾਗੂ ਕਰੂਗੀ।
11,000 ਕਰੋੜ ਕੈਪੀਟਲ ਐਕਸਪੈਂਡੀਚਰ ਦਾ ਤੁਸੀਂ ਜ਼ਿਕਰ ਕੀਤਾ, ਉਹ ਕਿਸ ਤਰੀਕੇ ਦੇ ਨਾਲ ਹੋਏਗਾ, ਉਸ ਨੂੰ ਲੈ ਕੇ ਕੀ ਪਲਾਨ ਹੈ, ਕੀ ਰਣਨੀਤੀ ਹੈ?
ਬਿਲਕੁਲ, ਬਹੁਤ ਅੱਛਾ ਸਵਾਲ ਆ ਤੁਹਾਡਾ ਕਿ ਕੈਪੀਟਲ ਐਕਸਪੈਂਡੀਚਰ ਜਿਹੜਾ ਉਹ ਕਿਵੇਂ ਹੋਊਗਾ। ਕੈਪੀਟਲ ਐਕਸਪੈਂਡੀਚਰ ਦੀ ਗੱਲ ਕਰੀਏ ਜੇ ਤਾਂ ਮੈਂ ਬਿਲਕੁਲ ਤਿੰਨਾਂ ਦਾ ਜ਼ਿਕਰ ਕਰਨਾ ਜ਼ਰੂਰ ਸਮਝੂੰਗਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ ਤਾਂ ਜੇ ਐਵਰੇਜ ਕੱਢੀਏ ਤਾਂ ਉਹਨਾਂ ਦੇ ਸਮੇਂ 'ਚ 2900 ਕਰੋੜ ਰੁਪਈਆ ਪਰ ਈਅਰ
ਜੀ ਜੀ।
ਖਰਚ ਹੋਇਆਗਾ।
ਜੀ।
ਐਵਰੇਜ ਦੀ ਮੈਂ ਗੱਲ ਕਰਦਾ, ਹੁਣ ਮੈਂ ਅੱਗੇ ਨਹੀਂ ਜਾਊਂਗਾ। ਕਾਂਗਰਸ ਦੀ ਗੱਲ ਕਰੀਏ, 17 ਤੋਂ 22 3800 ਕਰੋੜ ਰੁਪਈਆ। ਬਿਲਕੁਲ ਇਹ ਜੈਨੂਅਨ ਤੇ ਸਹੀ ਅੰਕੜੇ 'ਚ ਕੋਈ ਵੀ ਗਲਤ ਨਹੀਂ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, 3 ਸਾਲਾਂ 'ਚ 6600 ਕਰੋੜ ਰੁਪਈਆ, ਯਾਨੀ 6600 ਕਰੋੜ ਰੁਪਈਆ ਪਰ ਈਅਰ ਖਰਚ ਹੋ ਰਿਹਾ। ਸੋ ਇੱਥੋਂ ਇਸੇ ਤੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਅੰਦਰ ਇੱਕ ਨੇਕ ਨੀਤੀ, ਇਮਾਨਦਾਰ ਸਰਕਾਰ, ਇੱਕ ਪ੍ਰੋਗਰੈਸਿਵ ਸਰਕਾਰ ਕੰਮ ਕਰ ਰਹੀ ਆ। ਸੋ ਕੈਪੀਟਲ ਕ੍ਰੀਏਸ਼ਨ ਜਿਹੜੀ ਆ ਉਹ ਪੰਜਾਬ 'ਚ ਹੋ ਰਹੀ ਆ ਔਰ ਡੈਟ ਜਿਹੜੀ ਐਜ਼ ਪਰ the GDP GSDP ratio ਜਿਹੜੀ ਆ ਉਹ ਘਟ ਰਹੀ ਆ।
ਠੀਕ ਹੈ ਚੀਮਾ ਸਾਹਿਬ, ਕੋਈ ਅਖੀਰਲਾ ਕੁਝ ਮੈਸੇਜ ਦੇਣਾ ਚਾਹੋ ਪੰਜਾਬੀਆਂ ਨੂੰ, ਕੁਝ ਕਹਿਣਾ ਚਾਹੋ ਤਾਂ ਮੈਂ ਜ਼ਰੂਰ ਚਾਹੁੰਦਾ ਤੁਸੀਂ।
ਮੇਰੀ ਤਾਂ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਇਹੀ ਅਪੀਲ ਆ ਕਿ ਸਰਕਾਰ ਦਾ ਸਾਥ ਦਿਓ। ਅਸੀਂ ਲਗਾਤਾਰ ਪੰਜਾਬ ਦੀ ਜਿਹੜੀ ਇਕਨੋਮਿਕਸ ਦੀ ਜਿਹੜੀ ਅਰਥਚਾਰੇ ਦੀ ਜਿਹੜੀ ਗੱਡੀ ਆ, ਜਿਹੜੀ ਲੀਹ ਤੋਂ ਤਾਰ ਦਿੱਤੀ ਸੀ ਅਕਾਲੀਆਂ ਕਾਂਗਰਸੀਆਂ ਨੇ, ਜਿਹਨੂੰ ਅਗਵਾ ਕਰਕੇ ਆਪਣੇ ਘਰਾਂ 'ਚ ਲੈ ਵੜੇ ਸੀਗੇ, ਜਿਹੜਾ ਉਹਨਾਂ ਨੇ ਮਾਫੀਆ ਰਾਜ ਦਾ ਹੀ ਆਪਣੇ ਘਰਾਂ 'ਚ ਪੈਸਾ ਲੈ ਗਏ ਸੀ, ਅਸੀਂ ਉਹ ਦੁਬਾਰੇ ਮੁੜ ਪਟੜੀ ਤੇ ਚੜਾਈ ਆ ਔਰ ਹੁਣ ਮੈਂ ਸਮਝਦਾ ਪੰਜਾਬ ਲਗਾਤਾਰ ਤਰੱਕੀ ਕਰ ਰਿਹਾ। ਸੋ ਸਾਡਾ ਸਾਥ ਦੇਣ ਤਾਂ ਕਿ ਅਸੀਂ ਹੋਰ ਤਰੱਕੀ ਕਰ ਸਕੀਏ, ਅਸੀਂ ਹੋਰ ਪੰਜਾਬ ਨੂੰ ਅੱਗੇ ਵਧਾ ਸਕੀਏ, ਰੰਗਲਾ ਪੰਜਾਬ ਬਣਾ ਸਕੀਏ। ਨਹੀਂ ਇਹਨਾਂ ਚਾਹੇ ਉਹ ਕਾਂਗਰਸ, ਅਕਾਲੀ, ਭਾਰਤੀ ਜਨਤਾ ਪਾਰਟੀ, ਇਹਨਾਂ ਨੇ ਸਿਵਾਏ ਲੁੱਟਣ ਤੋਂ ਹੋਰ ਕੁਝ ਵੀ ਕੰਮ ਨਹੀਂ ਕਰਨਾ।
Thank you Cheema ਸਾਹਿਬ, ਬਹੁਤ ਬਹੁਤ ਧੰਨਵਾਦ, thank you so much.
ਬਹੁਤ ਬਹੁਤ ਸ਼ੁਕਰੀਆ, thank you ਜੀ, ਬਹੁਤ ਬਹੁਤ ਧੰਨਵਾਦ।
ਤਾਂ ਖਜ਼ਾਨਾ ਮੰਤਰੀ Harpal Singh Cheema ਸਾਡੇ ਨਾਲ ਸੀਗੇ, ਬਜਟ ਪੇਸ਼ ਕੀਤਾ ਅੱਜ ਉਹਨਾਂ ਨੇ ਔਰ ਨਾਲ ਹੀ ਉਹਨਾਂ ਨੂੰ ਆਸ ਉਮੀਦ ਹੈ ਕਿ ਹੁਣ ਇਹ ਬਜਟ ਜਿਹੜਾ ਲੋਕਾਂ ਦੇ ਫਾਇਦੇ ਲਈ ਅਸੀਂ ਜਿਹੜਾ ਪੇਸ਼ ਕੀਤਾ ਔਰ ਪੰਜਾਬ ਨੂੰ ਬਦਲਣਾ, ਅਸੀਂ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਮਿਸ਼ਨ ਹੈ, ਉਹਨਾਂ ਨੇ ਕਿਹਾ ਕਿ ਹੁਣ ਬਦਲਦਾ ਪੰਜਾਬ ਦੇ ਨਾਂ ਤੋਂ ਜਿਹੜਾ ਬਜਟ ਹੈ, ਉਹਨਾਂ ਨੇ ਕਿਹਾ ਕਿ ਬਦਲਾਂਗੇ ਅਸੀਂ ਪੰਜਾਬ ਨੂੰ, ਕੰਮ ਕਰਦੇ ਹੋਏ ਨਜ਼ਰ ਆਵਾਂਗੇ, ਲਗਾਤਾਰ ਕੰਮ ਚੱਲ ਰਿਹਾ। ਨਾਲ ਹੀ ਉਹਨਾਂ ਨੇ ਕਿਹਾ ਕਿ ਕਈ ਗਰੰਟੀਆਂ ਆਲਮੋਸਟ ਪੂਰੀਆਂ ਕਰਤੀਆਂ ਔਰ ਇੱਕ ਗਰੰਟੀ ਜਿਹੜੀ ਬੀਬੀਆਂ ਨੂੰ 1100 ਰੁਪਏ ਦੇਣੇ ਆ, ਉਹਦੇ ਤੇ ਕੰਮ ਚੱਲ ਰਿਹਾ, ਕਿਉਂਕਿ ਵਿਰੋਧੀਆਂ ਵੱਲੋਂ ਉਸ ਮਸਲੇ ਤੇ ਵੀ ਘੇਰਿਆ ਜਾ ਰਿਹਾ ਸਰਕਾਰ ਨੂੰ, ਤਾਂ ਉਹ ਵੀ ਵਾਅਦਾ ਉਹਨਾਂ ਨੇ ਕਿਹਾ ਕਿ ਬਹੁਤ ਜਲਦੀ ਪੂਰਾ ਹੁੰਦਾ ਹੋਇਆ ਨਜ਼ਰ ਆਏਗਾ।